ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਹੋਰ ਸੁਣਾਓ? ਇੱਧਰ ਸੁਭਦੀਪ ਹੋਣੀ ਠੰਡੇ ਠੰਡੇ ਮੌਸਮ ਦੇ ਨਜ਼ਾਰੇ ਲੈਂਦੇ ਹੋਏ। ਸੁਭਦੀਪ, ਸ਼ੁਭ।
ਹਾਂ, ਚੁੱਪਦੀ ਪਈ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਆ ਉੱਧਰ।
ਸ਼ੁਭ।
ਚੁੱਪ ਉੱਧਰ। ਹਮ।
ਉਹ ਉਧਰ ਸਾਡੀ ਨਿੱਕੀ ਜੀ ਵੱਛੀ।
ਸ਼ੁਭ ਆਪਣੀ ਮਸਤੀ ਚ ਲੱਗਾ।
ਨਿੱਕੀ ਜੀ ਸੁਭ ਦੀ ਮੀਮਣੀ, ਮੀ- ਮੀਮੀ।
ਸ਼ੁਭ ਤੋਂ ਵੀ ਨਿੱਕੀ।
ਸ਼ੁਭ, ਮੀਮੀ ਕਿੱਥੇ ਤੇਰੀ? ਹਾਂ ਸ਼ੁਭ, ਸ਼ੁਭ ਦਾ ਧਿਆਨ ਹੀ ਪਤਾ ਨਹੀਂ ਕਿੱਧਰ ਹੈ।
ਸ਼ੁਭ ਇੱਧਰ। ਉਹ ਵੇਖਣ ਡਿਆ ਕਦੀ ਗਾਂਹ ਨੂੰ।
ਸ਼ੁਭ ਦਾ ਫੋਨ ਵੱਲ ਧਿਆਨ ਪੈ ਗਿਆ ਤੇ ਇਹਨੇ ਕਹਿਣਾ ਮੈਨੂੰ ਫੜਾ ਦਿਓ।
ਹਾਂ।
ਫੋਨ ਨੂੰ ਪੈਂਦਾ ਹੁਣੇ ਭੱਜ ਭੱਜ ਕੇ। ਇਹ ਕੰਮ ਤੇ ਪੁੱਤ ਹੋਣਾ ਨਹੀਂ ਆ, ਫੋਨ ਤੇ ਫੜਾਉਣਾ ਨਹੀਂ ਤੈਨੂੰ, ਜੋ ਮਰਜ਼ੀ ਹੋ ਜਾਏ।
ਹਮ। ਸ਼ੁਭ ਨੂੰ ਲੈ ਆਏ ਬਾਹਰ ਘੁਮਾਉਣ ਆਪਣੀ ਹਵੇਲੀ 'ਚ।
ਆਹੋ।
ਦੇ ਅੰਦਰ ਰਹਿ ਰਹਿ ਕੇ ਤੇ ਖਿੱਝ ਜਾਂਦਾ ਹੈ ਹਲੇ, ਮੈਨੂੰ ਬਾਹਰ ਕੱਢੋ।
ਅੱਕ ਗਿਆ।
ਤੇ ਹੁਣ ਇਹਨੂੰ
ਤੇ ਸਾਡੇ ਕੋਲ ਵੀਡੀਓ ਤੇ ਵਲੌਗ ਅਜੇ ਬਣ ਨਹੀਂ ਡੇ, ਤੇ ਉਹ ਵੀ ਇੱਕ ਮਜਬੂਰੀ ਸੀਗੀ। ਸਾਡੇ ਲਾਗੇ ਕੋਈ ਕੰਮ ਹੀ ਇਦਾਂ ਦਾ ਹੋਇਆ ਕਿ ਜਵਾਨ ਮੌਤ ਹੋਈ ਇੱਕ,
ਹਮ,
ਤੇ ਇਹ ਕਰਕੇ ਜੀ ਨਹੀਂ ਕਰਦਾ ਜੇ ਬਣਾਉਣ ਨੂੰ। ਬਣਾਵਾਂਗੇ ਉੱਦਾਂ, ਪਰ ਉਹ ਬਹੁਤ ਮਾੜਾ ਹੋਇਆ, ਸਾਡੇ ਲਾਗੇ ਗੁਆਂਢ ਆ
ਆਹ,
ਤੇ ਬੱਤੀ ਤੇਤੀ ਸਾਲ ਦਾ ਮੁੰਡਾ ਸੀ ਵਿਚਾਰਾ, ਤੇ ਐਕਸੀਡੈਂਟ ਹੋ ਗਿਆ ਸੀ ਉਹਦਾ ਤੇ ਉਹਦੀ ਡੈਥ ਹੋ ਗਈ ਆ। ਤੇ ਦੋ ਢਾਈ ਸਾਲ ਦਾ ਉਹਦਾ ਮੁੰਡਾ ਗਾੜੀ। ਇਹ ਕਰਕੇ ਜੇ ਜੀ ਨਹੀਂ ਕਰਨ ਡਿਆ ਬਣਾਉਣ ਨੂੰ, ਤੇ ਉੱਦਾਂ ਕਰਾਂਗੇ ਸ਼ੁਰੂ। ਤੁਹਾਨੂੰ ਪਤਾ ਕਰਨ ਕੰਮ ਬਿਨਾਂ ਤਾਂ ਗੁਜ਼ਾਰਾ ਹੈ ਨਹੀਂ, ਜਿੰਦੇ ਜੀ ਪੇਟ ਲਈ ਕੰਮ ਤੇ ਕਰਨਾ ਹੀ ਪੈਂਦਾ, ਕੋਈ ਨਾ ਕੋਈ ਕੰਮ ਤੇ ਛੱਡਿਆ ਨਹੀਂ ਜਾਂਦਾ।
ਉਹ ਵੀ ਕੰਮ ਤੇ ਕੋਈ ਨਾ ਕੋਈ ਕਰਨਾ ਹੀ ਪੈਣਾ। ਹਮ।
ਤੇ ਕਰਾਂਗੇ ਉੱਦਾਂ, ਕੋਈ ਗੱਲ ਨਹੀਂ, ਪਰ ਇਹ ਕਰਕੇ ਥੋੜ੍ਹਾ ਜਿਹਾ ਮੂਡ ਖਰਾਬ ਸੀਗਾ ਤੇ ਆਪਾਂ ਇਹ ਕਰਕੇ ਵਾਹਵਾ ਦਿਨ ਹੋ ਗਏ ਆ ਕਿ ਵਲੌਗ ਵਲਾਗ ਵੀ ਨਹੀਂ ਬਣਾਇਆ ਤੇ ਕੋਈ ਵੀਡੀਓ ਵੀ ਨਹੀਂ ਸ਼ੁਰੂ ਕੀਤੀ ਆਪਾਂ ਅਜੇ। ਤੇ ਕਰਨੀ ਤੇ ਚਲੋ ਪੈਣੀ ਹੈ, ਤੁਹਾਨੂੰ ਪਤਾ ਵੀ ਜਦੋਂ ਬੰਦੇ ਦਾ ਰੋਜ਼ਗਾਰ ਹੋਵੇ ਤਾਂ ਉਹ ਛੱਡਿਆ ਨਹੀਂ ਜਾਂਦਾ।
ਹਮ।
ਤੇ ਕਰਾਂਗੇ ਕੋਸ਼ਿਸ਼ ਕੋਈ ਬਣਾਉਣ ਦੀ ਫਿਰ ਵਧੀਆ, ਤੇ ਸਪੋਰਟ ਕਰਿਓ।
ਕੋਈ ਨੀ, ਬਹੁਤ ਜਲਦੀ ਬਣਾਵਾਂਗੇ, ਪਰ ਆ ਥੋੜਾ ਜਿਹਾ ਠੀਕ ਜੇ ਨਹੀਂ ਮੌਸਮ ਮੌਸਮ ਕਹਿਣ ਡਈ ਆ।
ਹਾਂ, ਮੂਡ ਨਹੀਂ ਠੀਕ ਹੈਗਾ।
ਮੂਡ ਜਿਹਾ ਠੀਕ ਨਹੀਂ ਤਾਂ ਨਹੀਂ ਬਣਾਈ।
ਤੇ ਬਾਕੀ ਚਲੋ ਕੀ ਕਰ ਸਕਦੇ ਹਾਂ, ਰੱਬ ਗਾੜੀ ਕਿਸੇ ਦਾ ਜ਼ੋਰ ਨਹੀਂ ਆ, ਜੋ ਉਹਨੂੰ ਚੰਗਾ ਲੱਗਦਾ ਉਹ ਕਰਦਾ।
ਹਮ। ਹੋਇਆ ਤਾਂ ਤਾਂ ਬਹੁਤ ਮਾੜਾ, ਪਰ ਹੁਣ ਇਹ ਰੱਬ ਦੇ ਹੱਥ ਵੱਸ ਆ, ਆਪਣੇ ਵਾਸਤੇ ਕੁਛ ਨਹੀਂ ਹੈ।
ਤੇ ਹਾਂਜੀ,
ਹਮ, ਚਲੋ ਲੈ ਲਓ ਵਿੱਚ।
ਇੱਧਰ ਆਪਾਂ ਬੀਜੀਆਂ ਸਬਜ਼ੀਆਂ, ਉਧਰ ਸਾਡਾ ਟਰਾਲਾ ਡਰਾਈਵਰ, ਟਰਾਲਾ ਡਰਾਈਵਰ ਸਾਡਾ ਟਰਾਲਾ ਖਾਲੀ ਕਰਕੇ ਆਇਆ।
ਹਾਂ।
ਹੋ ਗਏ ਖਾਲੀ ਟਾਈਮ ਨਾਲ ਹੀ?
ਹੋਰ।
ਹੂੰ, ਬੇਟੀਆਂ ਮਿਲ ਗਈਆਂ?
ਮਿਲ ਗਈਆਂ, ਲੋਡ ਥੋੜਾ ਹੀ ਲਾਇਆ ਗਾੜੀ ਦਾ ਨਹੀਂ।
ਹੂੰ, ਭਾੜਾ ਮਿਲ ਗਿਆ ਕਿ ਨਹੀਂ?
ਨਹੀਂ, ਅਜੇ ਕਹਿੰਦੇ ਪਾ ਦੇਣੇ ਤੁਹਾਡੇ ਅਕਾਊਂਟ 'ਚ, ਤੁਸੀਂ ਘਰ ਪਹੁੰਚੋ।
ਉਹ ਮਹੀਨੇ ਬਾਅਦ ਪੈਂਦਾ ਗਿਆ।
ਹਾਂ ਹਾਂ,
ਭਾੜਾ ਕਿੰਨਾ ਸੀ? ਇੱਕ ਸਾਈਡ ਦਾ ਭਾੜਾ ਕਿੰਨਾ ਸੀ?
ਭਾੜਾ ਇਦਾਂ ਹੀ ਆ ਜਿੰਨਾ ਦੇ ਦੇਣਾ।
ਹੂੰ, ਗੱਲ ਕਰਕੇ ਜਾਣਾ ਚਾਹੀਦਾ ਨਾ।
ਗੱਲ ਨਹੀਂ ਨਾ ਸੁਣਦੇ।
ਕਿਹਾ ਅਜੇ ਵਿਹਲੇ ਹੀ ਤੇ ਜਿੰਨਾ ਕੁ ਕੋਈ ਦੇ ਦੂਗਾ ਠੀਕ ਆ,
ਅਜੇ ਵਿਹਲੇ। ਹੂੰ, ਅਜੇ
ਹੂੰ,
ਟਾਈਮ ਪਾਸ ਹੁੰਦਾ ਜਾਊ।
ਇਹਦੇ ਆਪਣੀ ਨਿੱਕੀ ਗੱਡੀ, ਵੱਡੀ ਗੱਡੀ ਆ ਲੱਗੀ ਗਾੜੀ, ਉਹ ਡਈ ਸੁੱਟਣ।
ਹਾਂ।
ਤੇ ਗੱਡੀ ਧਵਾ ਕੇ ਲਿਆਉਣੀ ਸੀ ਨਾ, ਵੇਖ ਕਿੱਦਾਂ ਕਾਲੀ ਕਰ ਲਿਆ ਉਹਦੀ ਬਾਡੀ।
ਗੱਡੀ।
ਇਹ ਇਹ ਮੁੰਡਾ ਪੱਕਾ ਡਰਾਈਵਰ ਰੱਖਿਆ ਇੱਥੇ ਟਰਾਲੇ ਤੇ।
ਧਵਾਵਾਂਗੇ ਕਿਸੇ ਦਿਨ ਜਾਣੇ ਸ਼ਹਿਰ।
ਹੂੰ।
ਟਰਾਲੇ ਦੀ ਸੀਟ ਸਾਡੇ ਦੀ ਵੇਖੋ ਤੁਸੀਂ, ਬੜੀ ਵਧੀਆ ਵਾ,
ਕੰਫਰਟੇਬਲ ਬੜੀ ਜੀ।
ਆਟੋਮੈਟਿਕ ਸੀਟ ਆ ਇਹ।
ਜੰਪਾਂ ਵਾਲੀ ਸੀਟ ਆ, ਜਿਓ ਕਹਿੰਦੇ ਝੂਟਾ ਲੈਣਾ।
ਆਹੋ,
ਤੇ
ਜਿਹੜਾ ਬਹਿ ਜਾਂਦਾ ਵਾ ਮੁੜ ਕੇ ਫਿਰ ਲਾਉਣਾ ਔਖਾ, ਆਪ ਲਾਉਣਾ ਪੈਂਦਾ।
ਤੇ ਇਹਨੂੰ ਅੱਜ ਤਾਂ ਅੱਜ ਤਾਂ ਹੀ ਇਹ ਤਾਂ ਹੀ ਤੇ ਇਹ ਅੱਜ ਬਹਿ ਕੇ ਨਹੀਂ ਗਿਆ, ਤੁਰ ਕੇ ਗਿਆ ਤੇ ਤੁਰ ਕੇ
ਆਪ ਚੁੱਕ ਕੇ ਤਾਰਨਾ ਪੈਂਦਾ।
ਹਾਂ, ਖਲੋ ਕੇ ਹੀ ਚਲਾਈ ਗੱਡੀ ਰੇਸਾਂ ਦੀਆਂ।
ਅੱਜ ਗੱਡੀ ਨੂੰ ਰੇੜ ਕੇ ਖੜਿਆ ਅੱਜ ਨੇ।
ਹੂੰ।
ਗੱਡੀ ਦਾ ਹਾਲ ਮਾੜਾ ਹੀ ਆ।
ਹੂੰ,
ਨਹੀਂ, ਇਹ ਵੀ ਜੰਪਾਂ ਵਾਲੀ ਸੀਟ ਵੀ ਕਿਸੇ ਕਿਸੇ ਦੀ ਹੋਣੀ ਆ।
ਆਹੋ, ਸਾਡੀ ਕੱਲਿਆਂ ਦੀ, ਹੋਰ ਕਿਹਦੀ ਹੋਣਾ।
ਸਾਡੀ ਆਹੋ।
ਤੇ ਬਾਕੀ ਇਧਰ ਹੀ ਸਬਜ਼ੀਆਂ ਬੀਜੀਆਂ ਵਾ ਤੇ ਇੱਥੋਂ ਜਾਣਗੀਆਂ ਸਿੱਧੀਆਂ ਪੂਰੇ ਇੰਡੀਆ 'ਚ ਸਪਲਾਈ ਹੋਣਗੀਆਂ।
ਪਹਿਲੋਂ ਸਿੱਧਾ ਦਿੱਲੀ ਜਾਣੇ ਆ, ਦਿੱਲੀ ਤੋਂ ਫੇਰ ਵਾਪਸ ਆਉਣਾ।
ਆਹ ਧਨੀਆ ਸਾਡਾ, ਉਹਦੇ ਨਾਲ ਹੀ ਉਹਦੇ ਨਾਲ ਹੀ ਧਨੀਆ ਬੀਜਣ ਡੇ, ਇਹਦੇ ਵਿੱਚ ਮੂਲੀਆਂ ਡਿੱਗ ਪਈਆਂ ਸਾਡੇ ਕੋਲ ਧੱਕੇ ਨਾਲ ਹੀ, ਪੈ ਮੂਲੀਆਂ ਹੀ ਹੋ ਗਈਆਂ ਤੇ
ਧਨੀਆ ਤਾਂ ਇੰਨਾ ਦਿਆ ਨਹੀਂ ਡਿਆ, ਮੂਲੀਆਂ ਦਿਖੀ ਜਾਣ ਡੀਆਂ।
ਧਨੀਆ ਹੈ
ਧਨੀਆ ਹੋਇਆ ਨਹੀਂ ਆ।
ਆਹ ਉੱਗਣ ਡਿਆ।
ਹੈ ਵਾ ਧਨੀਆ ਹੋਣ ਡਿਆ ਵਾ, ਆਹ ਵੀ ਨਿਕਲਿਆ।
ਹੁਣ ਉੱਗਣ ਡਿਆ।
ਹੂੰ, ਆਹ ਮੇਥੀ ਹੈ ਨਾ,
ਇੱਧਰ ਅਸੀਂ ਬੀਜੇ ਆਲੂ, ਉਹ ਕਮਾਦ ਆ, ਪਰਚੀ ਆਉਣੀ ਆ, ਸਾਲ ਆ ਜਾਣੀ ਆ ਉਹਦੀ। ਟਰਾਲਾ ਅਸੀਂ ਬੁੱਕ ਆ ਜਿਹੜਾ ਕੀਤਾ, ਇੱਥੇ ਲੱਦ ਕੇ ਲੈ ਜਾਣਾ।
ਇੱਥੇ ਲੈ ਜਾਣੀ।
ਉਹ ਪਰੇ ਪਾਲਕ ਬੀਜੀ ਆਪਾਂ, ਇੱਧਰ ਮੇਥੇ ਕਿ ਮੇਥੀ,
ਮੇਥੀ।
ਮੇਥੀ।
ਕੜੀ ਪੱਤਾ ਵੇਖੋ ਕਿੰਨਾ ਹੋਇਆ।
ਮਿਰਚ ਬੜੀ ਲੱਗੀ ਸਾਡੀ ਯਾਰ।
ਇਹ
ਸੱਚੀ ਗੱਲ ਆ, ਬੂਟਾ ਨਿੱਕਾ ਜਿਹਾ ਕਿੰਨਾ ਭਰਿਆ ਏ।
ਆਹੋ, ਅਜੇ ਵੀ ਵੇਲਾ ਕਿੰਨੀਆਂ ਹੀ ਉਹ ਲਾ ਲੈਣੀਆਂ ਸੀ।
ਹੂੰ। ਬਾਅਦ ਚ ਲਾ ਕੇ ਖੜਾਂਗੇ।
ਮੈਂ ਮਿਰਚ ਸਾਰੇ ਪਿੰਡ ਨੇ ਖਾਧੀ।
ਆਹੋ, ਸਾਰੇ
ਜੇ ਕਿਸੇ ਨੇ ਕੜੀ ਪੱਤੇ ਦਾ ਬੂਟਾ ਲੈਣਾ ਹੋਊ ਤੇ ਉਹ ਖੜ ਸਕਦਾ।
ਕੜੀ ਪੱਤਾ ਕਿਸੇ ਨੂੰ ਚਾਹੀਦਾ ਤੇ ਦੱਸ ਦਿਓ। ਆ ਵੇਖੋ ਕੜੀ ਪੱਤੇ
ਕਿੰਨੇ ਬੂਟੇ ਉੱਗੇ।
ਬੜੇ।
ਕਿੰਨੇ ਬੂਟੇ ਉੱਗੇ ਕੜੀ ਪੱਤੇ ਦੇ, ਆ ਵੇਖੋ, ਪਤਾ ਨਹੀਂ ਕਿੱਥੋਂ ਆ ਗਿਆ ਇਹ।
ਮਿਲ
ਉਹ ਅੱਗੇ ਇੱਕੋ ਜਗ੍ਹਾ ਤੇ ਗਏ ਸਾਰੇ।
ਇਹ ਸਾਡੀ ਮਾਸੀ ਦੇ ਗਈ ਸੱਚ ਹਨਾ।
ਮਾਸੀ ਕਿਹੜੀ? ਅੱਛਾ, ਉਹਦੇ ਵਾਲੀ ਵਾਲੇ।
ਹੂੰ,
ਠੀਕ ਠੀਕ ਆ। ਤੁਲਸੀ ਵੀ ਲਾਈ ਆ ਆਪਾਂ, ਤੁਲਸੀ ਦੇ ਬੂਟੇ ਵੀ ਹੈਗੇ।
ਭਾਬੀ ਦੱਸਣ ਡਈ ਇਹਦਾ। ਤੁਲਸੀ ਵੀ ਹੈਗੀ ਹੈ, ਕਿਹੜੀ ਹੈ ਤੁਲਸੀ?
ਆਹ ਵੇਖੋ, ਇੱਕ ਆਹ ਬੂਟਾ ਤੇ ਇੱਕ
ਉਹ
ਇੱਕ ਆ
ਉਹ, ਇੱਕ ਉਹ,
ਤਿੰਨ ਬੂਟੇ।
ਜਿਹੜਾ ਬੂਟਾ, ਇੱਕ ਉਹ ਜਿਹੜਾ ਬੂਟਾ।
ਦੋ ਆਹ ਤੇ ਇੱਕ ਉਹ ਦੂਜਾ।
ਸਾਡੀ ਬਾਲਕੋਨੀ ਮਾੜੀ ਮੋਟੀ।
ਹਾਂ।
ਤੇ ਇਹਦੇ ਸੁੱਖ ਦੀ ਬੜੀ ਮਸਤੀ ਕਰਦੇ ਹੋਏ, ਇਹਨੂੰ ਕੰਮ ਨਹੀਂ ਕੋਈ ਕਾਰ ਨਹੀਂ ਆ ਤੇ ਵਿਹਲਾ, ਕਦੇ ਆਂਦਾ ਮੈਨੂੰ ਬਾਹਰ ਲੈ ਜਾਓ, ਕਦੇ ਅੰਦਰ ਲੈ ਜਾਓ, ਬਸ ਚੀਕਾਂ ਮਾਰਨ ਤੋਂ ਬਿਨਾਂ ਇਹਨੂੰ ਕੋਈ ਕੰਮ ਨਹੀਂ ਆ।
ਆਹ ਵਿਖਾਈ ਆ। ਆਇਓ ਤੁਸੀਂ।
ਸ਼ੁਭ, ਓਏ ਸ਼ੁਭ,
ਜੀ। ਸ਼ੁਭਦੀਪ ਉਧਰ ਉਧਰ ਸਤਿ ਸ਼੍ਰੀ ਅਕਾਲ ਬੁਲਾਓ।
ਸ਼ੁਭਦੀਪ ਇੱਧਰ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਵੇਖ ਲਾ, ਸ਼ੁਭ ਨੂੰ ਕੰਮ ਨੀ ਕੋਈ ਹੈਗਾ ਹੱਥ ਪਾਉਣ ਤੋਂ ਬਾਅਦ।
ਆਈ
ਹੱਥ ਬੜੇ ਮੂੰਹ 'ਚ ਪਾਉਂਦਾ, ਪਤਾ ਨਹੀਂ ਕੀ ਗੱਲ ਆ।
ਹਾਏ, ਕਿਹੜਾ ਵਾਲਾ ਛੱਡ ਮੇਰਾ ਹੱਥ ਤੇ ਮੈਂ ਮੂੰਹ ਚ ਪਾਵਾਂ।
ਨਾ।
ਆਏ ਓਏ।
ਇਹ ਖਰੇ ਦੰਦੀਆਂ ਕੱਢਣ ਡਿਆ ਤੇ ਤਾਂ ਕਰਕੇ ਇਹਨੂੰ ਨਾ ਜੀ ਕਾਲ ਜਿਹਾ ਆਉਂਦਾ ਤੇ ਹੱਥ ਪਾ ਲੈਂਦਾ।
ਹੂੰ, ਤਾਂ ਹੀ ਹੁੰਦਾ ਕਿ
ਜਿਹੜੀ ਚੀਜ਼ ਹੱਥ 'ਚ ਆਉਂਦੀ ਇਹ ਮੂੰਹ 'ਚ ਹੀ ਪਾ ਲੈਂਦਾ।
ਇੱਕ ਮਾਰਦਾ ਸਿਰ 'ਚ ਠਾੜ ਕਰਦੀ ਆਪਣੇ।
ਹੂੰ ਉਹ ਸਿਰ ਭਾਰਾ ਹੋਇਆ ਨਾ ਤਾਂ ਕਰਦਾ।
ਤੂੰ ਵੀ ਇਦਾਂ ਹੀ ਕਰਦਾ ਰਿਹਾ। ਮੈਂ ਤੂੰ ਵੀ ਇਦਾਂ ਹੀ ਕਰਦਾ ਰਿਹਾ ਵਾ, ਤੂੰ ਕਿਹੜਾ ਇਦਾਂ ਪਲ ਗਿਆ।
ਨਹੀਂ, ਹੁਣ ਇਹ ਜਵਾਨ ਹੋਇਆ, ਇਹ ਕਹਿ ਸਕਦਾ ਮੈਂ ਏਦਾਂ ਕਰਦਾ ਹੋਊਗਾ?
ਆਹ ਇਹਨੇ ਕੱਲ ਹੀ ਕਹਿਣਾ।
ਹੂੰ।
ਨਹੀਂ ਕਰਦਾ ਹੁਣ ਏਦਾਂ।
ਵੱਡੇ ਵੱਡੇ ਹੋ ਕੇ ਸਾਰੇ ਇਹੋ ਹੀ ਕਹਿੰਦੇ ਵੀ ਨਾ ਨਾ ਅਸੀਂ ਕਿੱਥੇ।
ਇਹ ਵੀ ਐਡੇ ਕੁ ਤੂੰ ਏਡਾ ਵੱਡਾ ਹੋਇਆ ਹੈ।
ਆਹੋ, ਵੱਡੇ ਹੋ ਕੇ ਸਾਰੇ ਇਹੋ ਕਹਿੰਦੇ ਆ।
ਆਹੋ, ਹੁਣ ਕਹਿ ਹੀ ਦਿੰਦਾ ਨਹੀਂ ਮੈਂ ਨਹੀਂ ਕਰਦਾ। ਤੇ ਸ਼ੋਭਦੀਪ ਨੇ ਕਿਹੜਾ ਕਿਆ ਕਰਨਾ ਵਾ?
ਤੇ ਇਹਨੇ ਵੀ ਮੁੜ ਕੇ ਹੂੰ, ਇਹਨੇ ਮੁੜ ਕੇ ਕਿਆ ਕਰਨਾ ਜੀ, ਨਾ ਮੈਂ ਇਦਾਂ ਦੇ ਕੰਮ ਕਰਦਾ ਹੀ ਨਹੀਂ ਹੋਣਾ।
ਹੂੰ।
ਮੈਂ ਤੇ ਮੈਂ ਤੇ ਕਦੇ ਬਾਥਰੂਮ ਹੀ ਨਹੀਂ ਕੀਤਾ।
ਹੂੰ, ਹੁਣ ਐ ਐ ਆਹੋ,
ਗਰਮੀ ਲੱਗਣ ਡਈ ਇਹਨੂੰ।
ਹੁਣ ਬਸ ਕਦੇ ਨੈਪੀ ਲਾ ਦੋ ਤੇ ਕਦੇ ਲਾ ਦੋ, ਤੇ ਅਜੇ ਤਾਂ ਘੱਟ ਹੀ ਲਾਈਦਾ ਉਦਾਂ ਗਰਮੀ ਕਰਕੇ, ਸਿਆਲ ਚ ਲਾਉਣੇ ਪੈਣਗੇ।
ਆਹੋ। ਹੂੰ, ਸਿਆਲ ਚ ਗਾੜੀ ਲਾਉਣਾ ਹੀ ਪਿਆ ਕਰਨਾ, ਫਿਰ ਠੰਡ ਹੋ ਜਾਣੀ ਨਾ, ਫਿਰ ਹੁੰਦਾ ਵੀ ਨਿਆਣੇ ਦੀ ਲੱਤਾਂ ਲੁੱਤਾਂ ਠਰ ਜਾਂਦੀਆਂ।
ਕਿਉਂ ਐਡੀ ਵੀ ਜ਼ਰੂਰੀ ਨਹੀਂ ਆ।
ਨਹੀਂ ਨਹੀਂ, ਲੱਤਾਂ ਠਰ ਜਾਂਦੀਆਂ ਨਾ ਫਿਰ ਘੜੀ ਮੁੜੀ ਆ, ਮਤਲਬ ਕਿ ਪਜਾਮੀ ਬਦਲਣੀ, ਫਿਰ ਮੁਸ਼ਕਲ ਹੁੰਦੀ,
ਤੇ ਗਿੱਲ
ਹਵਾ ਪੈ ਜਾਂਦੀ।
ਹਵਾ ਪੈਂਦੀ ਫਿਰ।
ਪਜਾਮੀਆਂ ਗਿੱਲੀਆਂ ਹੋ ਜਾਣਗੀਆਂ ਫੇਰ ਕੀ ਹੋਊ।
ਆਹੋ, ਉਹ ਤੇ ਚੱਲ ਕੋਈ ਗੱਲ ਨੀ।
ਪਜਾਮੀਆਂ ਨਹੀਂ, ਇਹਦੇ ਆ ਲੱਤਾਂ ਨੂੰ ਹਵਾ ਪੈਣੀ, ਘੜੀ ਘੜੀ ਲਾਵਾਂਗੇ ਤੇ।
ਹੂੰ
ਪਜਾਮੀਆਂ
ਅਜੇ ਚੱਲ ਨਹੀਂ ਇੰਨਾ ਹੁੰਦਾ।
ਤੇ ਸਬਜ਼ੀ ਦਾ ਆਰਡਰ ਕਿੱਥੋਂ ਕਿੱਥੋਂ ਆਏ ਇਹ ਦੱਸ।
ਪਹਿਲਾਂ ਤੇ ਆਰਡਰ ਨਹੀਂ, ਅਜੇ ਆਰਡਰ ਆਂਦੇ ਸੀ ਤੇ ਮੈਂ ਕਿਹਾ ਅਜੇ ਰਹਿਣ ਦੋ, ਮੈਂ ਸਿੱਧਾ ਦਿੱਲੀ ਜਾਣੀਆਂ ਜਦੋਂ ਬਣ ਗਈ, ਫਿਰ ਦਿੱਲੀੋਂ ਵਾਪਸ ਆਉਣਗੀਆਂ, ਫਿਰ ਡਿਸਟਰੀਬਿਊਟ ਹੋਣੀਆਂ।
ਹੂੰ ਹੂੰ ਉੱਥੇ ਚੈਕਿੰਗ ਹੋਊ ਲੈਬ 'ਚ
ਹੂੰ।
ਹਾਂ ਫੇਰ ਸਹੀ ਆ, ਨਾਲੇ ਡੱਬਿਆਂ 'ਚ ਪੈਕ ਹੋ ਕੇ ਆਊਗੀ ਐ ਪੂਰੇ, ਜਿਹਦੇ ਜਿਹਦੇ ਘਰ ਆਰਡਰ ਵਾ ਉਹਦੇ ਉਹਦੇ ਘਰ ਜਾਣਗੀਆਂ।
ਵੀ ਆਰਗੈਨਿਕ ਹੈ ਕਿ ਨਹੀਂ? ਠੀਕ ਹੈ।
ਆਹੋ, ਜਿੱਦਾਂ ਲੋਕਾਂ ਦੇ ਘਰ ਵਿਆਹ ਹੁੰਦਾ ਤੇ ਉਹ ਡੱਬੇ ਵੰਡਦੇ ਸੀ, ਸਬਜ਼ੀ ਵੰਡਿਆ ਕਰਨ।
ਨਹੀਂ ਸਬਜ਼ੀ ਵੰਡੀ ਤੁਸੀਂ।
ਲੋਕੀ ਵਿਆਹ ਦੇ ਵੰਡਦੇ, ਤੁਸੀਂ ਕਾਹਦੇ ਵੰਡਣੇ?
ਅਸੀਂ ਖੁਸ਼ੀ ਚ ਵੰਡਣੇ, ਸਾਡੀ ਇੰਨੀ ਸਬਜ਼ੀ ਹੋ ਗਈ ਆ।
ਹਾਂ।
ਹੂੰ ਬਹੁਤੀ ਹੋ ਗਈ ਆ ਤੇ ਮੈਂ ਨਾ ਵੀ ਲੱਭਣ ਹੀ ਕੱਖ ਨਹੀਂ ਡਿਆ, ਪੈਰ ਰੱਖਣ ਨੂੰ ਜਗ੍ਹਾ ਏ,
ਹੋਊਗੀ ਹੋਊਗੀ, ਤੁਸੀਂ ਥੋ ਥੋੜੇ ਕਿਤੇ ਰੁਕ ਜਾਓ, ਵੇਖਿਓ ਇਹੋ ਹੀ ਹਰੀ ਭਰੀ ਫਿਰ ਕਿਆਰੀ ਹੋ ਜਾਣੀ ਆ।
ਹੂੰ।
ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣ ਡਈ ਵਿੱਚ ਤੇ ਇੰਨੀ ਸਬਜ਼ੀ ਆ।
ਨਹੀਂ ਮਿਲਣੀ, ਥੋੜੇ ਕਿਤੇ ਰੁਕ ਜਾਓ।
ਹੂੰ
ਪੈਰ ਰੱਖਿਆ ਨੀ ਜਾਣਾ, ਪੈਰ ਤੁਸੀਂ ਕਹਿ ਨਾ ਮੈਂ ਚੁੱਕਦਾ ਤਾਂ।
ਤੂੰ ਖੇਤੀਬਾੜੀ ਵਿਭਾਗ ਦੀ ਅਫਸਰ ਆ ਨਾ, ਤੈਨੂੰ ਜ਼ਿਆਦਾ ਪਤਾ।
ਆਹ
ਚਾਚੀ ਨੂੰ ਪਤਾ।
ਥੋੜੀ ਥੋੜੀ ਹੈਗੀ ਆ, ਲਾਉਂਦੇ ਰਹੇ ਅਸੀਂ ਸਬਜ਼ੀਆਂ ਸੁਬਜ਼ੀਆਂ।
ਹੂੰ
ਹਮ।
ਪਹਿਲਾਂ ਇਹੋ ਅਰਦਾਸ ਕਰੀਦੀ ਲਾਉਣ ਤੋਂ ਪਹਿਲਾਂ ਵੀ ਬਾਬਾ ਇੰਨੀ ਨਹੀਂ ਹੋਵੇ ਸਾਰਾ ਪਿੰਡ ਹੀ ਖਾਵੇ।
ਆਹ
ਆਹੋ, ਪਿੰਡ ਨੇ ਇੱਥੋਂ ਹੀ ਖਾਣੀ ਪਿੰਡ
ਵੀ ਇਹੀ ਵੰਡੀਏ।
ਵੰਡੀਏ।
ਐਸੇ ਸਬਜ਼ੀ ਦੇ ਸਿਰ ਤੇ ਤੇ ਪਿੰਡ ਬੈਠਾ ਵੀ ਇਹ ਹੋਏਗੀ ਤੇ ਅਸੀਂ ਸਬਜ਼ੀ ਬਣਾਉਣੀ ਆ, ਉੱਦਾਂ ਹੀ ਬਣਾਉਣੀ ਨਹੀਂ।
ਲੋਕਾਂ ਦੀਆਂ ਦੋਹਰੇ ਹੋ ਗਏ ਤੇ।
ਪਿੰਡ ਦੀ ਨੀ ਗੱਲ, ਜਿੱਦਾਂ ਉਹ ਮਤਲਬ ਕਿ ਆਪਣੇ ਕੋਲ ਵੱਧ ਹੋ ਜੀ ਕਹਿ ਹੀ ਦੇਈਦਾ, ਚਲ ਗੁਆਂਢੀਆਂ ਨੂੰ ਵੀ ਦੇ ਦਿਓ।
ਹੂੰ।
ਹੂੰ ਪਿੰਡ ਦੀ ਤੁਹਾਡੇ ਨਾਲ ਪਹਿਲਾਂ ਹੋ ਜਾਂਦੀ ਆ।
ਸੱਚੀ ਗੱਲ ਹੀ ਹੈ।
ਉਹ ਸਾਡੀ ਉਦੋਂ ਹੁੰਦੀ ਜਦੋਂ ਦਸ ਰੁਪਏ ਕਿਲੋ ਜਾਂਦੀ ਸਬਜ਼ੀ।
ਆਹੋ, ਇਹ ਸਬਜ਼ੀ ਉਦੋਂ ਹੋ ਜਾਂਦੀ ਜਦੋਂ ਕੋਈ ਪੁੱਛਦਾ ਹੀ ਨਹੀਂ, ਉਦੋਂ ਸਬਜ਼ੀ ਹੁੰਦੀ ਸਾਡੀ।
ਆ ਤੋਰੀਆਂ ਹੁਣ ਲੱਥਣ ਲੱਗੀਆਂ।
ਧਨੀਆ ਤੇ ਆ ਮੇਥੀ ਮੂਥੀ।
ਤੋਰੀਆਂ ਹੁਣ ਲੱਥਣ ਲੱਗੀਆਂ ਤੇ ਇਹਦੀ ਮੰਮੀ ਨੇ ਵੱਲਾਂ ਹੀ ਖਿੱਚ ਛੱਡੀਆਂ ਫੜ ਕੇ।
ਵੱਲਾਂ ਤੇ ਕਿਤੇ ਰਹਿ ਗਈਆਂ, ਧਰੇਕ ਵੀ ਨਹੀਂ ਛੱਡੀ ਉਹਨੇ ਤੇ ਉਹ ਵੀ ਗੰਜੀ ਮੰਜੀ ਕਰਾ ਛੱਡੀ ਏ।
ਜਦੋਂ ਮੰਮੀ ਨੂੰ ਗੁੱਸਾ ਚੜਦਾ, ਇਦਾਂ ਹੀ ਕਰਦੀ ਹੈ।
ਇੱਧਰ ਸਾਡੇ ਪਲੇਅਰ ਸਾਹਿਬ, ਇਹ ਪਲੇਅਰ ਇਸ ਵੇਲੇ ਦੌੜ ਲਾਉਣ ਦੀ ਤਿਆਰੀ 'ਚ ਹੁੰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਇੱਕ ਦਿਨ ਦੌੜ ਲਾ ਲੈਂਦਾ ਵਾ ਤੇ ਮੁੜ ਕੇ ਜਾਂਦਾ ਨਹੀਂ ਹਫਤਾ।
ਨਾ ਕਿਉਂ ਨਹੀਂ, ਕੱਲ ਹੀ ਸ਼ੁਰੂ ਕੀਤੀ ਹੈ ਜੀ ਯਾਰ।
ਕੱਲ ਸ਼ੁਰੂ ਕੀਤੀ, ਆਣ ਕੇ ਕਹਿੰਦਾ ਮੇਰੇ ਨਾ ਢਿੱਡ 'ਚ ਪੀੜ ਹੋਣ ਡਈ।
ਦੌੜਿਆ ਲੱਤਾਂ ਨਾਲ ਤਾਂ ਢਿੱਡ 'ਚ ਪੀੜ ਕਿੱਦਾਂ ਹੋਣ ਲੱਗ ਪਈ ਓਏ?
ਪਤਾ
ਜ਼ੋਰ ਗਿਆ।
ਹੂੰ, ਹਾਂ ਓਏ।
ਜ਼ੋਰ ਗਿਆ ਪਹਿਲੇ ਦਿਨ।
ਨਹੀਂ ਨਹੀਂ, ਪਹਿਲੇ ਦਿਨ ਗਿਆ ਨਾ ਤਾਂ ਹੋਣ ਡਈ, ਜਦੋਂ ਹੌਲੀ ਹੌਲੀ ਜਾਣ ਡੈ ਪਿਆ ਨਾ, ਦੌੜ ਡੈ ਪਿਆ, ਫਿਰ ਹਟ ਜਾਣੀ ਹੈ।
ਹੂੰ।
ਅਜੇ ਲੱਤਾਂ ਪੀੜ ਵੀ ਕਰਨੀਆਂ ਕਰਦੀਆਂ।
ਦੌੜ ਲਾਉ- ਲਾਉਣਾ ਕਿੰਨੇ ਕਿਲੋਮੀਟਰ?
ਮੈਂ ਇੱਥੋਂ ਆਪਣੇ ਕੰਪਿਊਟਰ ਹਾਲ ਨਹੀਂ ਹੈ ਜਿਹੜਾ, ਉੱਥੋਂ ਸ਼ੁਰੂ ਕਰਕੇ ਉਹ ਚੌਂਕ ਤੱਕ ਜਿਹੜਾ ਅੱਗੇ।
ਹੂੰ। ਕਿੰਨੇ ਕਿਲੋਮੀਟਰ ਬਣਦੀ ਹੋਊ?
ਮਸਾਂ ਹੀ ਅੱਧਾ ਕੁ ਕਿਲੋਮੀਟਰ।
ਇਹ ਤੇ ਅੱਧਾ ਕਿਲੋਮੀਟਰ ਵੀ ਨਹੀਂ ਬਣਦੀ।
ਨਹੀਂ, ਉੱਥੋਂ ਫੇਰ ਉਹ ਮੁੜ ਕੇ ਆਉਂਦੇ ਆ।
ਉਹ ਹੀਰਾਂ ਵਾਲੇ ਚੌਂਕ ਤੱਕ ਆਹ ਤੇ ਉਹ ਕਿੰਨਾ ਕੁ ਕਿਤੇ।
ਉਹ ਫੇਰ ਮੁੜ ਕੇ ਆਉਂਦੇ ਆ ਕਿ ਉੱਧਰੋਂ ਫੇਰ ਮੁੜ ਕੇ ਆਉਣਾ।
ਹੌਲੀ ਹੌਲੀ ਵਧਾਉਣੀ ਚਾਹੀਦੀ ਕਿ ਯਕਦਮ ਵਧਾ ਕੇ ਮੁੜ ਕੇ ਐਵੇਂ ਸਰੀਰ।
ਆਹੋ, ਇਹਨੂੰ ਪੁੱਛ ਐਥਲੀਟ ਨੂੰ, ਇਹ ਤਾਂ ਬਹੁਤ ਦੌੜਾਂ ਲਾਉਂਦੀ ਰਹੀ ਹੈ।
ਹਾਂ।
ਆਹੋ।
ਨਹੀਂ ਲਾਉਂਦੀ ਤੇ ਨਹੀਂ, ਪਰ ਫਿਰ ਵੀ ਮੈਨੂੰ ਥੋੜਾ ਪਤਾ ਹੀ ਹੈ ਕਿ ਕਿਉਂਕਿ
ਆਹੋ।
ਹੂੰ, ਬੜਾ
ਜਦੋਂ ਯਕਦਮ ਜ਼ਿਆਦਾ ਲਾ ਲਈ ਫਿਰ ਸਰੀਰ ਜਿਹੜਾ ਉਹ ਮਤਲਬ ਕਿ ਪੀੜਾਂ ਕਰਨਾ ਆ।
ਹੂੰ।
ਪੀੜਾਂ ਕਰਨਾ, ਸਰੀਰ ਪੀੜਾਂ ਕਰਨਾ।
ਸਰੀਰ ਪੀੜ ਕਰਨਾ।
ਹੂੰ। ਤੇ ਇਹ ਮੁੰਡੇ ਨੂੰ ਬਣਾਵਾਂਗੇ ਖਿਡਾਰੀ ਆਪਾਂ, ਇਹਨੂੰ ਕੋਸ਼ਿਸ਼ ਕਰੇ ਤੇ ਤਾਂ ਬਣਨਾ ਖਿਡਾਰੀ ਕਿ ਨਹੀਂ?
ਸਰੀਰ ਪੀੜਾ ਕਰਨਾ।
ਬਣ ਜਾਗੇ ਕੋਈ ਨੀ।
ਕਬੱਡੀ ਖਿਡਾਰੀ ਬਣਨਾ ਈ?
ਨਹੀਂ, ਕਬੱਡੀ ਕਬੱਡੀ ਨਹੀਂ, ਕ੍ਰਿਕਟ ਕ੍ਰਿਕਟ ਚ ਵੇਖਾਂਗੇ।
ਕਬੱਡੀ ਕ੍ਰਿਕਟ 'ਚ ਨਹੀਂ, ਕਬੱਡੀ ਖਿਡਾਰੀ ਬਣ ਜਾ। ਹੁਣ ਤੇ ਕਬੱਡੀ ਦਾ ਬੜਾ ਨਾਮ ਆ।
ਹੂੰ, ਹੈ ਵੀ ਓਦਾਂ ਬੜਾ।
ਹੂੰ। ਆਹ ਵਾ ਸਾਡਾ ਟੋਕਾ ਜਿਹੜਾ ਕੱਲਾ ਹੀ ਖਲੋਤਾ।
ਹੋਰ ਇਹਦੇ ਨਾਲ ਬਾਡੀਗਾਰਡ ਕਲਾਉਣਾ।
ਖਲੋਤੇ ਤੇ ਹੈਗੇ ਤੁਸੀਂ, ਤੁਸੀਂ ਬਾਡੀਗਾਰਡ ਹੀ ਆ। ਇਧਰ ਹੁਣ ਆ ਗਿਆ ਸ਼ੁਭ ਦਾ ਵੱਡਾ ਵੀਰਾ ਤੇ ਇਹਦੇ ਨਾਲ ਬੜਾ ਖੁਸ਼ ਰਹਿੰਦਾ ਇਹ। ਬਸ ਇਹੋ ਜਿਹੇ ਕੰਮ ਆਂਦਾ ਕਰੀ ਜਾਓ, ਕਦੇ ਤਾਂ ਤੇ ਕਦੇ ਠਾਂ ਕਰੀ ਜਾਓ, ਇਹਨੂੰ ਚੁੱਕੋ, ਇੱਧਰ ਨੂੰ ਘੁਮਾ ਦਿਓ, ਉੱਧਰ ਨੂੰ ਘੁਮਾ ਦਿਓ, ਹੂੰਟੇ ਜੇ ਦਈ ਜਾਓ ਤੇ ਫੇਰ ਇਹ ਖੁਸ਼ ਰਹਿੰਦਾ। ਹੈ ਸ਼ੁਭ?
ਓਏ
ਓਏ ਸ਼ੁਭ,
ਓਏ ਤੇਰੀ ਵੀਡੀਓ ਬਣਦੀ ਓ।
ਸ਼ੁਭ,
ਇੱਧਰ ਵੇਖੋ ਤੁਸੀਂ ਇੱਧਰ।
ਇੱਧਰ ਵੇ, ਮੈਂ ਕੀ ਕਹਿਣ ਡਿਆ ਭਲਾ? ਪਤਾ ਲੱਗਦਾ ਕੋ? ਪਤਾ ਲੱਗਦਾ ਤੈਨੂੰ ਕੋ? ਹੈਂ, ਲੱਗਦਾ ਪਤਾ ਤੈਨੂੰ ਕੋ? ਕਰਦਾ ਕੀ ਰੇੜਾ ਜਿਹਾ। ਵੈਸੇ ਇਦਾਂ ਦੇ ਕੰਮਾਂ 'ਚ ਖੁਸ਼ ਰਹਿੰਦਾ ਹੀ ਇਹ। ਉਹ ਉਧਰ ਮੋਟੋ ਝਾਤੀਆਂ ਮਾਰੀ ਜਾਂਦੀ ਗੁੱਗੇ। ਬਸ ਆਂਦਾ ਇਦਾਂ ਕਰੀ ਜਾਓ ਪਖੰਡ ਜੇ ਤੇ ਬਸ ਠੀਕ ਆ ਸਾਰਾ ਕੁਛ।
ਚੋਪਾ ਮਾੜਾ ਜਿਹਾ।
ਸ਼ੁਭ, ਓ ਸ਼ੁਭ, ਚਲੋ ਫਿਰ।